ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਸ਼ਹੀਦਾਂ ਸਿੰਘਾਂ ਦੀ ਬਹੁਤ ਕਿਰਪਾ ਹੁੰਦੀ ਏ। ਜਿਹੜੇ ਵੀ ਪਰਿਵਾਰਾਂ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਜਾਂਦੀ ਏ ਖਾਲਸਾ ਜੀ, ਉਹਨਾਂ ਦੇ ਘਰ ਦੇ ਵਿੱਚੋਂ ਸਾਰੇ ਹੀ ਦੁੱਖ ਦਲਿੱਦਰ ਨੇ ਜਿਹੜੇ ਦੂਰ ਹੋ ਜਾਂਦੇ ਨੇ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਬਰਕਤ ਨਹੀਂ ਪੈਂਦੀ, ਤੁਹਾਡੇ ਘਰ ਦੇ ਵਿੱਚ ਦਲਿੱਦਰਤਾ ਦਾ ਵਾਸ ਏ, ਦੁੱਖ ਤਕਲੀਫਾਂ ਨੇ, ਤਾਂ ਖਾਲਸਾ ਜੀ ਤੁਸੀਂ ਸ਼ਹੀਦਾਂ ਸਿੰਘਾਂ ਦਾ ਨਾਮ ਜਪਿਆ ਕਰੋ, ਸ਼ਹੀਦਾਂ ਸਿੰਘਾਂ ਦਾ ਸ਼ੁਕਰਾਨਾ ਕਰਿਆ ਕਰੋ ਜਿਨ੍ਹਾਂ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੁਹਾਨੂੰ ਇੰਨੇ ਜੋਗਾ ਕੀਤਾ ਹੈ। ਜਿਵੇਂ ਖਾਲਸਾ ਜੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਨੂੰ ਲੈ ਕੇ ਦੁਖੀ ਹੁੰਨੇ ਆ ਕਿ ਸਾਨੂੰ ਪਰਮਾਤਮਾ ਨੇ ਇਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਕਿਉਂਕਿ ਸਭ ਤੋਂ ਵੱਡੀ ਚੀਜ਼ ਤਾਂ ਇਹ ਹੁੰਦੀ ਏ ਖਾਲਸਾ ਜੀ, ਜੇਕਰ ਪਰਮਾਤਮਾ ਨੇ ਸਾਨੂੰ ਸਿਹਤ ਦਿੱਤੀ, ਤੰਦਰੁਸਤੀ ਦਿੱਤੀ ਏ, ਤਾਂ ਤੁਸੀਂ ਸਮਝ ਲਿਆ ਕਰੋ ਕਿ ਪਰਮਾਤਮਾ ਨੇ ਤੁਹਾਨੂੰ ਸਭ ਕੁਝ ਦੇ ਦਿੱਤਾ ਹੈ। ਕਿਉਂਕਿ ਕਦੇ-ਕਦੇ ਉਹਨਾਂ ਦੇ ਵੱਲ ਵੀ ਵੇਖ ਕੇ ਸੋਚਿਆ ਕਰੋ ਜਿਹੜੇ ਬਿਲਕੁਲ ਮੰਜੇ ਤੇ ਪਏ ਹੁੰਦੇ ਨੇ, ਕਿਸੇ ਦੀ ਲੱਤ ਨਹੀਂ ਹੁੰਦੀ, ਕਿਸੇ ਦੀ ਬਾਂਹ ਨਹੀਂ ਹੁੰਦੀ, ਅਪਾਹਜ ਹੁੰਦੇ ਨੇ, ਉਹਨਾਂ ਵੱਲ ਦੇਖਿਆ ਕਰੋ, ਉਹਨਾਂ ਵੱਲ ਦੇਖ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਪਰਮਾਤਮਾ ਨੇ ਤੁਹਾਨੂੰ ਦੋ ਹੱਥ ਦੋ ਪੈਰ ਦਿੱਤੇ ਨੇ, ਤਾਂ ਤੁਸੀਂ ਕਮਾ ਤਾਂ ਕਿਤੇ ਵੀ ਜਾ ਕੇ ਸਕਦੇ ਹੋ। ਆਪਾਂ ਕਰਨੀ ਤਾਂ ਮਿਹਨਤ ਏ। ਜੇਕਰ ਆਪਾਂ ਪਰਮਾਤਮਾ ਨੂੰ ਇਸ ਚੀਜ਼ ਦਾ ਦੋਸ਼ ਦੇਈਏ ਕਿ ਅਸੀਂ ਮਿਹਨਤ ਕਰਦੇ ਹਾਂ, ਮਿਹਨਤ ਤਾਂ ਅਸੀਂ ਕਰਦੇ ਨਹੀਂ, ਜੇ ਅਸੀਂ ਮਿਹਨਤ ਕਰੀਏ ਤੇ ਸਾਡੇ ਘਰ ਦੇ ਵਿੱਚ ਸਭ ਕੁਝ ਠੀਕ ਹੋ ਜਾਵੇ। ਪਰ ਜੇਕਰ ਖਾਲਸਾ ਜੀ ਮਿਹਨਤ ਕਰਨ ਦੇ ਬਾਵਜੂਦ ਵੀ ਤੁਹਾਡੇ ਘਰ ਦੇ ਵਿੱਚ ਦੁੱਖ ਤਕਲੀਫਾਂ ਨੇ, ਤੁਹਾਡਾ ਕੋਈ ਵੀ ਕੰਮ ਨਹੀਂ ਬਣਦਾ, ਤੁਸੀਂ ਬਹੁਤ ਕੋਸ਼ਿਸ਼ਾਂ ਕਰ ਲੈਂਦੇ ਹੋ, ਥੱਕ ਹਾਰ ਜਾਂਦੇ ਹੋ ਆਪਣੀ ਜ਼ਿੰਦਗੀ ਤੋਂ, ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਰੂਟੀਨ ਬਣਾ ਲਓ ਕਿ ਤੁਸੀਂ ਹਰ ਰੋਜ਼ ਇੱਕ ਜਪਜੀ ਸਾਹਿਬ ਦਾ ਪਾਠ ਤੇ ਇੱਕ ਚੌਪਈ ਸਾਹਿਬ ਦਾ। ਜੇਕਰ ਤੁਸੀਂ ਜ਼ਿਆਦਾ ਨਹੀਂ ਕਰ ਸਕਦੇ ਤਾਂ ਇੰਨਾ ਤੁਸੀਂ ਰੂਟੀਨ ਦੇ ਨਾਲ ਕਰੋ, ਕਿਉਂਕਿ ਜਿਹੜਾ ਵੀ ਭੈਣ ਭਰਾ ਆਪਣੇ ਕਿਸੇ ਵੀ ਕਾਰਜ ਦੇ ਲਈ ਬਾਹਰ ਜਾਂਦਾ ਘਰ ਤੋਂ ਜਾਂ ਆਪਣਾ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਦਾ, ਤਾਂ ਉਹ ਕਰਨ ਤੋਂ ਪਹਿਲਾਂ ਖਾਲਸਾ ਜੀ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਕੇ ਤੁਸੀਂ ਆਪਣੇ ਕਿਸੇ ਕੰਮ ਦੇ ਲਈ ਚਾਹੋ, ਆਪਣਾ ਕੋਈ ਕਾਰੋਬਾਰ ਸ਼ੁਰੂ ਕਰੋ। ਤੁਸੀਂ ਦੇਖਿਓ ਕਿ ਜਦੋਂ ਤੁਸੀਂ ਜਪਜੀ ਸਾਹਿਬ ਚੌਪਈ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓਗੇ ਨਾ, ਤੁਹਾਡੇ ਘਰ ਦੇ ਵਿੱਚ ਵਾਰੇ ਨਿਆਰੇ ਹੋ ਜਾਣਗੇ, ਪਰਮਾਤਮਾ ਦੀ ਬੇਅੰਤ ਕਿਰਪਾ ਹੋਵੇਗੀ। ਇਸੇ ਤਰ੍ਹਾਂ ਖਾਲਸਾ ਜੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿਵੇਂ ਹੁਣ ਸ਼ਹੀਦੀ ਦਿਨ ਚੱਲਦੇ ਨੇ, ਤੇ ਇਹਨਾਂ ਦਿਨਾਂ ਦੇ ਵਿੱਚ ਜੇਕਰ ਅਸੀਂ ਆਪਣੇ ਘਰ ਦੀ ਇਹ ਇੱਕ ਚੀਜ਼ ਨੂੰ ਸ਼ਹੀਦਾਂ ਸਿੰਘਾਂ ਨੂੰ ਭੇਟ ਕਰ ਦਿਆਂਗੇ ਤਾਂ ਇਸ ਦੇ ਨਾਲ ਸਾਡੇ ਸਾਰੇ ਹੀ ਦੁੱਖ ਤਕਲੀਫ ਦੂਰ ਹੋ ਜਾਣਗੇ। ਜਿੰਨੀ ਵੀ ਸਾਡੀ ਜ਼ਿੰਦਗੀ 'ਚ ਦੁੱਖ ਨੇ ਉਹ ਸਾਰੇ ਕੱਟੇ ਜਾਣਗੇ। ਤੇ ਉਹ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਸ਼ਹੀਦਾਂ ਸਿੰਘਾਂ ਨੂੰ ਭੇਟ ਕਰ ਦੇਣੀ ਚਾਹੀਦੀ? ਇਸ ਵੀਡੀਓ ਦੇ ਵਿੱਚ ਖਾਲਸਾ ਜੀ ਅੱਜ ਤੁਹਾਡੇ ਨਾਲ ਸਾਰੇ ਵਿਚਾਰ ਸਾਂਝੇ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸ਼ੇਅਰ ਦੇ ਲਈ ਖਾਲਸਾ ਜੀ ਤੁਹਾਨੂੰ ਇਸ ਕਰਕੇ ਬੋਲਦੇ ਹਾਂ ਕਿਉਂਕਿ ਤੁਹਾਡੀ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਤੇ ਖਾਲਸਾ ਜੀ ਵੀਡੀਓ ਨੂੰ ਤੁਸੀਂ ਅੱਜ ਅੰਤ ਦੇ ਤੱਕ ਜ਼ਰੂਰ ਦੇਖਿਓ ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਰੂਰੀ ਖਾਸ ਜਾਣਕਾਰੀ ਅੱਜ ਮਿਲੇਗੀ ਜਿਹੜੀ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗੀ। ਇਸੇ ਤਰ੍ਹਾਂ ਖਾਲਸਾ ਜੀ ਵੈਸੇ ਤਾਂ ਸਾਨੂੰ ਹਰ ਰੋਜ਼ ਆਪਾਂ ਬੇਨਤੀ ਕਰਦੇ ਹਾਂ ਕਿ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ। ਇਹਨਾਂ ਨਸ਼ਿਆਂ ਦੇ ਵਿੱਚ, ਸ਼ਰਾਬ ਮੀਟ ਦੇ ਸੇਵਨ ਦੇ ਵਿੱਚ ਕੁਝ ਵੀ ਨਹੀਂ ਰੱਖਿਆ ਹੋਇਆ। ਇਹਨਾਂ ਚੀਜ਼ਾਂ ਤੋਂ ਤੁਸੀਂ ਦੂਰ ਰਹੋ। ਇਹਨਾਂ ਚੀਜ਼ਾਂ ਦੇ ਵਿੱਚ ਕੋਈ ਬਹੁਤੀ ਤਾਕਤ ਨਹੀਂ ਹੁੰਦੀ। ਤਾਕਤ ਦੇ ਲਈ ਹੋਰ ਬਹੁਤ ਚੀਜ਼ਾਂ ਹੁੰਦੀਆਂ। ਕਿਉਂਕਿ ਇਹ ਚੀਜ਼ ਅਸੀਂ ਇਸ ਕਰਕੇ ਬੋਲੀਏ ਕਿਉਂਕਿ ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਐਸੇ ਪ੍ਰੋਟੀਨ ਲੈਂਦੇ ਹਾਂ, ਸਾਨੂੰ ਕਮਜ਼ੋਰੀ ਏ, ਜਿਸ ਕਰਕੇ ਸਾਨੂੰ ਇਸ ਚੀਜ਼ ਦਾ ਸੇਵਨ ਕਰਨਾ ਪੈਂਦਾ। ਤਾਂ ਕਮਜ਼ੋਰੀ ਦੂਰ ਕਰਨ ਦੇ ਲਈ ਜਾਂ ਕਈ ਵਾਰ ਡਾਕਟਰ ਤੁਹਾਨੂੰ ਕਹਿ ਦਿੰਦੇ ਨੇ ਤੇ ਤੁਹਾਨੂੰ ਇਹ ਚੀਜ਼ ਦਾ ਸੇਵਨ ਕਰਨਾ ਪੈਂਦਾ ਹੈ। ਪਰ ਡਾਕਟਰਾਂ ਦਾ ਕੀ ਕਹਿਣਾ ਹੁੰਦਾ ਹੈ ਕਿ ਉਹਨਾਂ ਤਾਂ ਇੱਕ ਵਾਰ ਕਹਿ ਹੀ ਦੇਣਾ, ਸਮਝਣਾ ਨਾ ਸਮਝਣਾ ਸੋਚਣਾ ਉਹਦਾ ਆਪਣੇ ਤੇ ਡਿਪੈਂਡ ਹੁੰਦਾ ਹੈ। ਜੇਕਰ ਆਪਾਂ ਆਪਣੀ ਕਮਜ਼ੋਰੀ ਪ੍ਰੋਬਲਮ ਨੂੰ ਦੂਰ ਕਰਨਾ ਹੈ ਤਾਂ ਖਾਲਸਾ ਜੀ ਉਸ ਦੇ ਲਈ ਅਸੀਂ ਵਧੀਆ ਆਪਣਾ ਖਾਣੇ ਪੀਣੇ ਨੂੰ ਵਧੀਆ ਬਣਾ ਸਕਦੇ ਹਾਂ। ਹੋਰ ਬਹੁਤ ਚੀਜ਼ਾਂ ਹੁੰਦੀਆਂ ਨੇ ਜੋ ਆਪਾਂ ਆਪਣੀ ਰੂਟੀਨ ਦੇ ਵਿੱਚ ਸ਼ਾਮਲ ਕਰ ਸਕਦੇ ਹਾਂ, ਜਿਸ ਦੇ ਨਾਲ ਸਾਡੀ ਸਿਹਤ ਵਧੀਆ ਤੰਦਰੁਸਤ ਰਹਿੰਦੀ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਨਹੀਂ ਹੁੰਦਾ। ਤੇ ਸਭ ਤੋਂ ਵੱਡੀ ਗੱਲ ਖਾਲਸਾ ਜੀ, ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਉਸ ਸਮੇਂ ਕੱਟੇ ਜਾਂਦੇ ਨੇ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ। ਉਦੋਂ ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਨਹੀਂ ਰਹਿੰਦਾ। ਤੁਸੀਂ ਇਸ ਗੱਲ ਦਾ ਤਜਰਬਾ ਵੀ ਕਰਕੇ ਦੇਖ ਸਕਦੇ ਹੋ। ਤੁਸੀਂ ਇੱਕ ਵਾਰ ਰੂਟੀਨ ਦੇ ਨਾਲ ਸ਼ਰਧਾ ਭਾਵਨਾ ਤੇ ਭਰੋਸਾ ਰੱਖ ਕੇ ਪਰਮਾਤਮਾ ਦੇ ਨਾਲ ਜੁੜ ਕੇ ਗੁਰਬਾਣੀ ਦਾ ਸਿਮਰਨ ਸ਼ੁਰੂ ਕਰੋ। ਸਵੇਰੇ ਨਿਤਨੇਮ ਕਰੋ, ਸ਼ਾਮ ਨੂੰ ਰਹਿਰਾਸ ਸਾਹਿਬ ਕਰੋ। ਇੰਨਾ ਤਾਂ ਆਪਾਂ ਕਰ ਹੀ ਸਕਦੇ ਹਾਂ। ਜੇ ਤੁਸੀਂ ਖਾਲਸਾ ਜੀ ਹਰ ਰੋਜ਼ ਦੀ ਆਪਣੀ ਰੂਟੀਨ ਦੇ ਵਿੱਚ ਸਵੇਰੇ ਪੰਜ ਬਾਣੀਆਂ ਤੇ ਇੱਕ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਤੇ ਰਹਿਰਾਸ ਸਾਹਿਬ, ਇੰਨਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਕਰ ਲਓਗੇ, ਇੰਨਾ ਤੁਸੀਂ ਹਰ ਰੋਜ਼ ਰੂਟੀਨ ਦੇ ਨਾਲ ਪਾਠ ਕਰੋਗੇ ਨਾ, ਤਾਂ ਖਾਲਸਾ ਜੀ ਕਦੇ ਵੀ 101% ਤੋਂ ਇਲਾਵਾ 110% ਮੈਂ ਗਰੰਟੀ ਦਿੰਦੀ ਆ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫ ਹੋਣਗੇ ਨਾ, ਉਹ ਸਾਰੇ ਹੀ ਦੂਰ ਹੋ ਜਾਣਗੇ। ਕਿਉਂਕਿ ਜਿਵੇਂ ਆਪਾਂ ਖਾਲਸਾ ਜੀ ਸਾਰੇ ਹੀ ਭੈਣ ਭਰਾ ਜਾਣਦੇ ਆ ਕਿ ਸੁਖਮਨੀ ਸਾਹਿਬ ਦੀ ਬਾਣੀ ਸੁੱਖਾਂ ਦੀ ਬਾਣੀ ਹੈ। ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫ ਦੂਰ ਕਰਕੇ ਤੁਹਾਡੀ ਜ਼ਿੰਦਗੀ ਨੂੰ ਸੁੱਖਾਂ ਦੇ ਨਾਲ ਭਰ ਦੇਵੇਗੀ। ਸੋ ਇਸੇ ਤਰ੍ਹਾਂ ਖਾਲਸਾ ਜੀ ਉਹ ਕਿਹੜੀ ਚੀਜ਼ ਹੈ, ਜਿਵੇਂ ਸ਼ਹੀਦੀ ਦਿਨ ਚੱਲਦੇ ਨੇ ਤੇ ਸ਼ਹੀਦੀ ਦਿਨਾਂ ਦੇ ਵਿੱਚ ਸਾਨੂੰ ਸ਼ਹੀਦਾਂ ਸਿੰਘਾਂ ਨੂੰ ਭੇਟ ਕਰ ਦੇਣੀ ਚਾਹੀਦੀ ਹੈ ਤੇ ਜਿਸ ਦਾ ਸਾਨੂੰ ਜ਼ਿੰਦਗੀ ਦੇ ਵਿੱਚ ਇੰਨੀ ਪਰਮਾਤਮਾ ਦੀ ਕਿਰਪਾ ਹੋਵੇਗੀ, ਇੰਨੀ ਸਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ, ਜਿਸ ਦਾ ਖਾਲਸਾ ਜੀ ਸਾਨੂੰ ਅੰਦਾਜ਼ਾ ਵੀ ਨਹੀਂ ਹੋਵੇਗਾ। ਜੇਕਰ ਆਪਾਂ ਆਪਣੀ ਜ਼ਿੰਦਗੀ ਨੂੰ ਅੱਗੇ ਪਿੱਛੇ ਖਾਲਸਾ ਜੀ ਨਹੀਂ ਸੁਧਾਰ ਸਕਦੇ ਤੇ ਆਪਾਂ ਸ਼ਹੀਦੀ ਦਿਨਾਂ ਦੇ ਵਿੱਚ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ, ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਨੂੰ ਯਾਦ ਕਰਕੇ ਅਸੀਂ ਇਹ ਇੱਕ ਕੰਮ ਕਰ ਲੈਂਦੇ ਹਾਂ ਨਾ, ਤੇ ਸਾਡੀ ਜ਼ਿੰਦਗੀ ਦੇ ਵਿੱਚੋਂ ਸਾਰੇ ਦੁੱਖ ਦਲਿੰਦਰ ਨੇ ਜਿਹੜੇ ਦੂਰ ਹੋ ਜਾਂਦੇ ਨੇ। ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਦੁੱਖ ਤਕਲੀਫ ਨਹੀਂ ਰਹਿ ਜਾਂਦਾ। ਬਹੁਤ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਸਾਰੇ ਰਸਤਿਆਂ ਤੋਂ ਥੱਕ ਹਾਰ ਗਏ ਹਾਂ, ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਜਾਣ ਦਾ ਨਾਮ ਨਹੀਂ ਲੈਂਦੇ, ਅਸੀਂ ਤਾਂ ਕੋਈ ਬਾਬਾ ਵੀ ਨਹੀਂ ਛੱਡਿਆ, ਕੋਈ ਪੰਡਤ ਵੀ ਨਹੀਂ ਛੱਡਿਆ, ਅਸੀਂ ਪਾਠ ਵੀ ਬਹੁਤ ਕਰਦੇ ਹਾਂ। ਗਲਤੀਆਂ ਹੁੰਦੀਆਂ ਨੇ ਖਾਲਸਾ ਜੀ ਆਪਣੀ ਤੋਂ, ਉਹਨਾਂ ਗਲਤੀਆਂ ਦੀ ਵਜ੍ਹਾ ਦੇ ਕਰਕੇ ਸਾਡਾ ਜਿਹੜਾ ਕੋਈ ਕੰਮ ਨਹੀਂ ਬਣਦਾ ਜਾਂ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਨਹੀਂ ਜਾਂਦੇ। ਉਹ ਗਲਤੀਆਂ ਅਸੀਂ ਕਰਦੇ ਕਿੱਥੇ ਆ? ਬਸ ਇੱਥੇ ਹੀ। ਪਹਿਲਾਂ ਅਸੀਂ ਪਰਮਾਤਮਾ ਦੇ ਨਾਲ ਜੁੜੇ ਹੁੰਦੇ ਹਾਂ। ਅਸੀਂ ਸਿੱਖ ਧਰਮ ਦੇ ਵਿੱਚ ਹੋ ਕੇ, ਇੱਥੇ ਗੱਲ ਕਿਸੇ ਧਰਮ ਦੀ ਵੀ ਨਹੀਂ ਹੈ ਖਾਲਸਾ ਜੀ, ਸਭ ਤੋਂ ਵੱਡੀ ਗੱਲ ਹੁੰਦੀ ਏ ਸ਼ਰਧਾ ਭਾਵਨਾ ਤੇ ਵਿਸ਼ਵਾਸ ਤੇ ਭਰੋਸੇ ਦੀ। ਜਿੰਨਾ ਟਾਈਮ ਆਪਣਾ ਭਰੋਸਾ ਹੀ ਨਹੀਂ ਬਣਦਾ ਆਪਣੇ ਗੁਰੂ ਤੇ, ਓਨਾ ਟਾਈਮ ਆਪਾਂ ਜਿੱਥੇ ਮਰਜ਼ੀ ਚਲੇ ਜਾਈਏ, ਆਪਾਂ ਨੂੰ ਕਿਤੋਂ ਵੀ ਢੋਈ ਨਹੀਂ ਮਿਲਣੀ, ਕਿਉਂਕਿ ਆਪਣਾ ਜਿਹੜਾ ਮਨ ਹੈ ਨਾ, ਉਹਨੂੰ ਸਮਝਾਉਣਾ ਬਹੁਤ ਔਖਾ ਹੈ। ਤੇ ਗਲਤੀਆਂ ਖਾਲਸਾ ਜੀ ਅਸੀਂ ਇੱਥੇ ਕਰਦੇ ਹਾਂ ਜਦੋਂ ਅਸੀਂ ਹਰ ਰੋਜ਼ ਪਾਠ ਵੀ ਕਰਦੇ ਹਾਂ, ਪਾਠ ਕਰਨ ਦੇ ਬਾਵਜੂਦ ਸਾਡੀ ਗੁਰਦੁਆਰਾ ਸਾਹਿਬ ਅਸੀਂ ਜਾਂਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ ਤੇ ਸਾਡਾ ਜਿਹੜਾ ਮਨ ਏ ਉਹ ਡੋਲਣਾ ਸ਼ੁਰੂ ਹੋ ਜਾਂਦਾ ਹੈ। ਕੋਈ ਭੈਣ ਆ ਜਾਂਦਾ ਆਪਣੇ ਘਰ ਦੇ ਵਿੱਚ, ਭੈਣ ਆਉਂਦੀ ਏ, ਭਰਾ ਆਉਂਦਾ ਏ, ਉਹ ਆਪਾਂ ਨੂੰ ਬਸ ਥੋੜ੍ਹਾ ਜਿਹਾ ਕਹਿ ਕੇ ਜਾਂਦਾ ਹੈ ਕਿ ਅਸੀਂ ਇੱਥੇ ਗਏ ਸੀ, ਉੱਥੇ ਗਏ ਸੀ, ਸਾਨੂੰ ਕਾਫੀ ਫਰਕ ਪੈ ਗਿਆ।
ਸਾਡੇ ਤਾਂ ਘਰ ਦਾ ਸਾਰਾ ਮਾਹੌਲ ਹੀ ਠੀਕ ਹੋ ਗਿਆ, ਅਸੀਂ ਤਾਂ ਪਹਿਲਾਂ ਬਹੁਤ ਤੰਗ ਪਰੇਸ਼ਾਨ ਸੀ। ਅਕਸਰ ਹੀ ਖਾਲਸਾ ਜੀ ਇਹ ਚੀਜ਼ਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਜੋ ਭੈਣਾਂ ਹੁੰਦੀਆਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਆਦਤ ਹੁੰਦੀ ਲੇਡੀਜ਼ ਨੂੰ ਇੱਕ ਦੂਜੇ ਨੂੰ ਜਾ ਕੇ ਕਹਿਣ ਦੀ, ਤੇ ਲੇਡੀਜ਼ ਨੂੰ ਲੇਡੀਜ਼ ਦੀ ਗੱਲ ਸੁਣ ਕੇ ਇਹ ਵੀ ਹੁੰਦਾ ਹੈ ਕਿ ਇਹ ਕਿਹਾ ਆ, ਕਿਉਂ ਨਾ ਮੈਂ ਵੀ ਜਾਵਾਂ। ਫਿਰ ਉਹ ਹਰ ਰੋਜ਼ ਪਾਠ ਤਾਂ ਕਰਦੇ ਨੇ, ਗੁਰਦੁਆਰਾ ਸਾਹਿਬ ਵੀ ਜਾਂਦੇ ਨੇ, ਸੇਵਾ ਸਿਮਰਨ ਵੀ ਕਰਦੇ ਨੇ, ਪਰ ਉਹ ਪਰਮਾਤਮਾ ਤੇ ਭਰੋਸਾ ਕਾਹਦਾ ਹੋਇਆ? ਜਦੋਂ ਪਾਠ ਕੀਤੇ ਦਾ ਵੀ ਆਪਾਂ ਨੂੰ ਕੀ ਫਾਇਦਾ ਹੋਇਆ? ਸਵੇਰੇ ਉੱਠ ਕੇ ਪਾਠ ਕਰਨਾ, ਗੁਰਦੁਆਰਾ ਸਾਹਿਬ ਜਾਣਾ, ਸੇਵਾ ਕਰਨੀ, ਫਿਰ ਘਰ ਦੇ ਕੰਮ ਕਾਰ ਖਤਮ ਕਰਕੇ ਕਿਸੇ ਬਾਬੇ ਦੇ ਕੋਲ ਜਾਂ ਪੰਡਤ ਦੇ ਕੋਲ ਚਲੇ ਜਾਣਾ, ਤਾਂ ਉਹ ਫਿਰ ਆਪਣਾ ਭਰੋਸਾ ਥੋੜ੍ਹੀ ਹੋਇਆ। ਫਿਰ ਜੇ ਆਪਾਂ ਸ਼ਾਮ ਦੇ ਰਹਿਰਾਸ ਦੇ ਸਮੇਂ ਰਹਿਰਾਸ ਸਾਹਿਬ ਦਾ ਪਾਠ ਕਰਾਂਗੇ, ਇਸ ਤਰ੍ਹਾਂ ਆਪਾਂ ਰੂਟੀਨ ਰੱਖਾਂਗੇ, ਤੇ ਫਿਰ ਆਪਾਂ ਕਿਸੇ ਨੂੰ ਇਹ ਵੀ ਕਹਿ ਦਿੰਦੇ ਹਾਂ ਕਿ ਅਸੀਂ ਤਾਂ ਬਹੁਤ ਜੀ ਪਾਠ ਕਰਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ ਜੀ, ਪਰ ਸਾਡਾ ਤਾਂ ਕੁਛ ਨਹੀਂ, ਪਰਮਾਤਮਾ ਸੁਣਦਾ ਹੀ ਨਹੀਂ, ਪਤਾ ਨਹੀਂ ਵਾਹਿਗੁਰੂ ਸੱਚੇ ਪਾਤਸ਼ਾਹ ਕਿੱਥੇ ਬੈਠੇ ਨੇ, ਸਾਡੀ ਕਦੋਂ ਸੁਣਨਗੇ, ਅਸੀਂ ਤਾਂ ਕਦੇ ਕੋਈ ਗਲਤੀ ਵੀ ਨਹੀਂ ਕੀਤੀ। ਤੇ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਖਾਲਸਾ ਜੀ, ਇਹ ਗਲਤੀਆਂ ਹੀ ਹੁੰਦੀਆਂ ਨੇ, ਕਿਉਂਕਿ ਪਰਮਾਤਮਾ ਨੇ ਆਪਾਂ ਨੂੰ ਪਰਖਣਾ ਹੁੰਦਾ ਹੈ। ਤੇ ਆਪਣਾ ਜਿਹੜਾ ਮਨ ਦੇ ਵਿੱਚ ਇੰਨਾ ਸਬਰ ਸੰਤੋਖ ਨਹੀਂ ਹੁੰਦਾ ਕਿ ਅਸੀਂ ਕੁਝ ਟਾਈਮ ਪਰਮਾਤਮਾ ਤੇ ਭਰੋਸਾ ਕਰਕੇ ਸਬਰ ਕਰਕੇ ਬੈਠੀਏ, ਸਾਲ, 6 ਮਹੀਨੇ, 2 ਸਾਲ, 3 ਸਾਲ, ਅੱਜ ਨਹੀਂ ਤੇ ਕੱਲ੍ਹ ਤਾਂ ਸੁਣੇਗਾ ਹੀ ਪਰਮਾਤਮਾ ਸਾਡੀ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਖਾਲਸਾ ਜੀ ਇੰਨੀ ਸਹਿਣਸ਼ੀਲਤਾ ਕਿੱਥੇ, ਇੰਨਾ ਸਬਰ ਸੰਤੋਖ ਕਿੱਥੇ। ਆਪਾਂ ਚਾਹੁੰਦੇ ਹਾਂ ਕਿ ਆਪਾਂ ਅਰਦਾਸ ਬੇਨਤੀ ਕੀਤੀ ਤੇ ਆਪਣੀ ਝਟਪਟ ਪੂਰੀ ਹੋ ਜੇ। ਇੰਨੇ ਤਾਂ ਆਪਾਂ ਹੈਗੇ ਹੀ ਨਹੀਂ, ਆਪਾਂ ਤਾਂ ਬਹੁਤ ਪਾਪਾਂ ਦੇ ਭਾਗੀ ਹੁੰਦੇ ਆ। ਫਿਰ ਵੀ ਪਰਮਾਤਮਾ ਸਾਨੂੰ ਬਹੁਤ ਕੁਝ ਦਿੰਦਾ, ਬਹੁਤ ਸਾਡੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ। ਉਹ ਜਿਹੜੀਆਂ ਪੂਰੀਆਂ ਹੋ ਜਾਂਦੀਆਂ ਨੇ ਉਹਨਾਂ ਨੂੰ ਆਪਾਂ ਭੁਲਾ ਦਿੰਦੇ ਹਾਂ, ਤੇ ਜੇ ਉਹਨਾਂ ਦੇ ਵਿੱਚੋਂ ਇੱਕ ਨਹੀਂ ਪੂਰੀ ਹੁੰਦੀ ਉਹਨੂੰ ਯਾਦ ਰੱਖਦੇ ਹਾਂ ਤੇ ਉਸ ਦੇ ਪਿੱਛੇ ਅਸੀਂ ਪਰਮਾਤਮਾ ਨੂੰ ਕੋਸਦੇ ਰਹਿੰਦੇ ਹਾਂ। ਇਹੀ ਸਾਡਾ ਇੱਕ ਕੰਮ ਆ ਹੁਣ। ਸੋ ਇਸੇ ਤਰ੍ਹਾਂ ਖਾਲਸਾ ਜੀ ਤੁਸੀਂ ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਦੁੱਖ ਵਿੱਚ ਸੁੱਖ ਵਿੱਚ ਸ਼ੁਕਰਾਨਾ ਕਰਿਆ ਕਰੋ। ਕੋਈ ਗੱਲ ਨਹੀਂ, ਅੱਜ ਦੁੱਖ ਨਹੀਂ ਕੱਲ੍ਹ ਨੂੰ ਸੁੱਖ ਵੀ ਆਉਣਗੇ। ਕਹਿਣ ਤੇ ਸੁਣਨ ਦੇ ਵਿੱਚ ਇਹ ਚੀਜ਼ ਮੈਂ ਮੰਨਦੀ ਹਾਂ ਖਾਲਸਾ ਜੀ ਕਿ ਬਹੁਤ ਸੌਖੀ ਲੱਗਦੀ ਹੈ ਕਿ ਕੋਈ ਗੱਲ ਨਹੀਂ, ਜੇ ਦੁੱਖ ਨਹੀਂ ਤਾਂ ਸੁੱਖ ਵੀ ਆਉਣਗੇ। ਜਿਸ ਤੇ ਦੁੱਖਾਂ ਦੀ ਘੜੀ ਆਉਂਦੀ ਉਹੀ ਜਾਣਦਾ, ਇਹ ਵੀ ਆਪਾਂ ਸਾਰੇ ਭੈਣ ਭਰਾ ਜਾਣਦੇ ਹਾਂ। ਪਰ ਫਿਰ ਵੀ ਖਾਲਸਾ ਜੀ ਜੇ ਆਪਾਂ ਚਿੰਤਾ ਕਰਾਂਗੇ, ਝੋਰਾ ਕਰਾਂਗੇ, ਆਪਾਂ ਪਰੇਸ਼ਾਨ ਰਹਾਂਗੇ, ਉਸ ਦੇ ਨਾਲ ਆਪਣੀ ਸਿਹਤ ਹੀ ਖਰਾਬ ਹੋਣੀ ਹੈ, ਕਿਸੇ ਚੀਜ਼ ਦਾ ਕੋਈ ਹੱਲ ਨਹੀਂ ਹੁੰਦਾ। ਜਦੋਂ ਪਰਮਾਤਮਾ ਨੇ ਸਹੀ ਸਮਾਂ ਲੈ ਕੇ ਆਉਣਾ ਹੈ, ਆਪਣੇ ਆਪ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਣੀ ਹੈ ਤੇ ਆਪਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਜੋ ਵੀ ਪ੍ਰੋਬਲਮ, ਮੁਸ਼ਕਲਾਂ, ਦੁੱਖ ਤਕਲੀਫ ਹੁੰਦੇ ਨੇ ਆਪਣੇ, ਉਹ ਸਾਰੇ ਹੀ ਦੂਰ ਹੋ ਜਾਂਦੇ।
ਸੋ ਇਸੇ ਤਰ੍ਹਾਂ ਖਾਲਸਾ ਜੀ, ਸਾਨੂੰ ਆਪਣੇ ਗੁਰੂ ਤੇ ਭਰੋਸੇ ਦੀ ਜ਼ਰੂਰਤ ਹੈ। ਭਰੋਸਾ ਆਪਣੇ ਪਰਮਾਤਮਾ ਤੇ ਰੱਖੋ। ਪਾਠ ਬੇਸ਼ੱਕ ਇੱਕ ਜਪਜੀ ਸਾਹਿਬ ਦਾ ਕਰ ਲਓ, ਪਰ ਕਰੋ ਇੰਨੀ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਕਿ ਤੁਹਾਨੂੰ ਉਹ ਇੱਕ ਕੀਤਾ ਗਿਆ ਜਪਜੀ ਸਾਹਿਬ ਦਾ ਪਾਠ ਹੀ ਤਾਰ ਕੇ ਰੱਖ ਦੇਵੇ। ਕਹਿਣ ਦਾ ਭਾਵ ਕਿ ਤੁਹਾਨੂੰ ਤੁਹਾਡੀ ਕਿਸਮਤ, ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੋ ਸ਼ਹੀਦੀ ਦਿਨ ਚੱਲਦੇ ਪਏ ਨੇ, ਇਹਨਾਂ ਦਿਨਾਂ ਦੇ ਵਿੱਚ ਵੀ ਆਪਾਂ ਇਹਨਾਂ ਦਿਨਾਂ ਦੇ ਵਿੱਚ ਕਿਉਂ ਕਹਿ ਰਹੇ ਆ, ਜੇ ਆਪਾਂ ਅੱਗੇ ਪਿੱਛੇ ਪਰਮਾਤਮਾ ਦੇ ਨਾਲ ਨਹੀਂ ਨਾ ਜੁੜ ਸਕਦੇ ਤੇ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਜੁੜਨਾ ਚਾਹੀਦਾ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿੰਨਾ ਆਪਾਂ ਸ਼ਹੀਦੀਆਂ ਨੂੰ ਯਾਦ ਕਰਕੇ ਛੋਟੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖ ਧਰਮ ਦੇ ਲਈ, ਸਿੱਖੀ ਦੇ ਲਈ ਆਪਣਾ ਪਰਿਵਾਰ ਵਾਰ ਦਿੱਤਾ, ਆਪ ਕੰਡਿਆਂ ਤੇ ਸੌਂ ਕੇ ਸਾਨੂੰ ਗਦੇਲਿਆਂ ਤੇ ਸੌਣ ਜੋਗਾ ਬਣਾ ਦਿੱਤਾ। ਸੋ ਇਹਨਾਂ ਅਸੀਂ ਕੁਰਬਾਨੀਆਂ ਨੂੰ, ਸ਼ਹੀਦੀਆਂ ਨੂੰ ਯਾਦ ਰੱਖ ਕੇ ਖਾਲਸਾ ਜੀ, ਜੇਕਰ ਅਸੀਂ ਗਲਤ ਰਸਤਿਆਂ ਤੇ ਚੱਲ ਰਹੇ ਹਾਂ ਨਾ, ਤੇ ਸਾਨੂੰ ਜੇ ਅਸੀਂ ਸ਼ਹੀਦੀ ਦਿਨ ਕਹਿੰਦੇ ਆ ਕਿ ਸ਼ਹੀਦੀ ਦਿਨ ਚੱਲਦੇ ਨੇ, ਸਭਾ ਦੇ ਦਿਨ ਚੱਲਦੇ ਨੇ, ਜੇ ਅਸੀਂ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਸ਼ਹੀਦੀਆਂ ਨੂੰ ਅਸੀਂ ਯਾਦ ਰੱਖਣਾ ਹੈ ਨਾ, ਤਾਂ ਖਾਲਸਾ ਜੀ ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਪਿਆ। ਸ਼ਰਾਬ, ਮੀਟ, ਆਂਡੇ ਦਾ ਸੇਵਨ ਕਰਨਾ ਛੱਡੋ ਤੇ ਗੁਰੂ ਦੇ ਨਾਲ ਜੁੜੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਕੁਝ ਤੁਹਾਨੂੰ ਇਸ ਤੋਂ ਤੁਸੀਂ ਸਿੱਖਿਆ ਲਓ ਕਿ ਤੁਸੀਂ ਗੁਰੂ ਵਾਲੇ ਬਣਨਾ ਹੈ, ਗੁਰਬਾਣੀ ਦਾ ਜਾਪ ਕਰਨਾ ਹੈ। ਸਮਝਦੇ ਆ ਖਾਲਸਾ ਜੀ, ਆਪਾਂ ਘਰ ਦੀਆਂ ਮਜਬੂਰੀਆਂ ਨੇ ਆਪਣੀਆਂ। ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਮੀਟ ਸ਼ਰਾਬ ਦਾ ਸੇਵਨ ਹੁੰਦਾ, ਪਰ ਅਸੀਂ ਨਹੀਂ ਕਰਦੇ। ਪਰ ਅਸੀਂ ਪਰਿਵਾਰ ਤੇ ਸਾਡੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਅਸੀਂ ਅੰਮ੍ਰਿਤ ਵੀ ਨਹੀਂ ਛਕ ਸਕਦੇ। ਚਲੋ ਜੇਕਰ ਕਿਸੇ ਦੀ ਕੋਈ ਮਜਬੂਰੀ ਹੈ ਤਾਂ ਪਰਮਾਤਮਾ ਜਾਣੀ ਜਾਣੇ, ਤਾਂ ਕਮ ਸੇ ਕਮ ਉਹ ਭੈਣ ਭਰਾ ਹਰ ਰੋਜ਼ ਪਾਠ ਕਰਨ, ਚੰਗੇ ਕਰਮ ਕਰਨ, ਕਿਸੇ ਦੀ ਮਦਦ ਕਰਨ, ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਜਾਣ, ਉੱਥੇ ਸੇਵਾ ਕਰਨ। ਇਹ ਸਾਰੀਆਂ ਚੀਜ਼ਾਂ ਹੀ ਖਾਲਸਾ ਜੀ ਸਾਡੇ ਕੰਮ ਆਉਣੀਆਂ ਨੇ। ਜਿੱਥੇ ਕਹਿੰਦੇ ਨੇ ਨਾ, ਕੋਈ ਵੀ ਚੀਜ਼ ਕੰਮ ਨਾ ਕਰੇ, ਉੱਥੇ ਅਰਦਾਸ ਕੰਮ ਕਰਦੀ ਹਮੇਸ਼ਾ ਲਈ। ਖਾਲਸਾ ਜੀ, ਜੇ ਕਿਸੇ ਦੇ ਕੋਲ ਪੈਸਾ ਹੈ ਨਾ, ਇੰਨਾ ਕੁ ਪੈਸਾ ਉਹਨੂੰ ਪਰਮਾਤਮਾ ਨੇ ਦਿੱਤਾ ਹੋਇਆ ਹੈ ਕਿ ਉਹ ਕਿਸੇ ਵੀ ਸਮੇਂ ਕੋਈ ਚੀਜ਼ ਖਰੀਦ ਸਕਦਾ ਹੈ, ਕੋਈ ਚੀਜ਼ ਨੂੰ ਪਾ ਸਕਦਾ ਹੈ, ਤੇ ਉਹਨੂੰ ਕਦੇ ਵੀ ਆਪਣੇ ਪੈਸੇ ਦਾ ਘਮੰਡ ਨਹੀਂ ਕਰਨਾ ਚਾਹੀਦਾ। ਕਿਉਂਕਿ ਜਦੋਂ ਪਰਮਾਤਮਾ ਆਪਣੀ ਆਈ ਤੇ ਆ ਜਾਂਦਾ ਨਾ, ਤੇ ਉਹ ਰਾਜੇ ਨੂੰ ਭਿਖਾਰੀ ਤੇ ਭਿਖਾਰੀ ਨੂੰ ਰਾਜਾ ਬਣਾਉਣ ਲੱਗੇ ਇੱਕ ਸਕਿੰਟ ਨਹੀਂ ਲਗਾਉਂਦਾ।
ਸੋ ਇਸੇ ਤਰ੍ਹਾਂ ਖਾਲਸਾ ਜੀ, ਆਪਾਂ ਨੂੰ ਆਪਣਾ ਆਪ ਪਰਮਾਤਮਾ ਨੂੰ ਭੇਟ ਕਰ ਦੇਣਾ ਚਾਹੀਦਾ ਹੈ। ਕਹਿਣ ਦਾ ਭਾਵ ਕਿ ਜੇਕਰ ਤੁਸੀਂ ਗਲਤ ਰਸਤਿਆਂ ਤੇ ਚੱਲ ਰਹੇ ਹੋ, ਜੇਕਰ ਤੁਸੀਂ ਗੁਰੂ ਤੇ ਭਰੋਸਾ ਹੀ ਨਹੀਂ ਰੱਖਿਆ, ਕਿਤੇ ਪੰਡਤਾਂ ਦੇ ਕੋਲ, ਬਾਬਿਆਂ ਦੇ ਕੋਲ ਜਾਂਦੇ ਹੋ, ਉਹ ਚੀਜ਼ਾਂ ਨੂੰ ਤੁਸੀਂ ਛੱਡ ਕੇ, ਜੇ ਤੁਸੀਂ ਨਸ਼ੇ ਦਾ ਸੇਵਨ ਕਰਦੇ ਹੋ, ਸ਼ਰਾਬ ਮੀਟ ਦਾ ਸੇਵਨ ਕਰਦੇ ਹੋ, ਤੇ ਉਹ ਚੀਜ਼ਾਂ ਨੂੰ ਛੱਡ ਕੇ ਤੁਸੀਂ ਵਾਹਿਗੁਰੂ ਦੇ ਨਾਲ ਜੁੜ ਜਾਓ। ਇੰਨਾ ਕੁ ਪਰਮਾਤਮਾ ਦੇ ਨਾਲ ਜੁੜ ਜਾਓ ਕਿ ਆਪਣਾ ਆਪ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਭੇਟ ਕਰ ਦਿਓ। ਜ਼ਿੰਦਗੀ ਦੇ ਵਿੱਚ ਦੁੱਖ ਹੋਣ, ਸੁੱਖ ਹੋਣ, ਤੁਹਾਨੂੰ ਕੋਈ ਮਤਲਬ ਹੀ ਨਹੀਂ ਹੋਣਾ ਚਾਹੀਦਾ। ਤੁਹਾਨੂੰ ਤੁਹਾਡਾ ਜੋ ਵੀ ਕੁਛ ਉਹ ਪਰਮਾਤਮਾ ਨੂੰ ਮੰਨੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਹੋਣਾ ਉਹ ਪਰਮਾਤਮਾ ਨੇ ਹੀ ਕਰਨਾ। ਸਾਡੇ ਹੱਥ ਵਸ ਕੁਛ ਨਹੀਂ ਹੁੰਦਾ ਖਾਲਸਾ ਜੀ, ਆਪਣੇ ਤਾਂ ਹੀਲੇ ਵਸੀਲੇ ਹੁੰਦੇ ਨੇ, ਕਰਦਾ ਤਾਂ ਸਾਰਾ ਕੁਛ ਉਹ ਪਰਮਾਤਮਾ ਹੀ। ਤੇ ਜੋ ਅਸੀਂ ਆਪਣੀ ਇਹ ਡੇਲੀ ਦੀ ਜ਼ਿੰਦਗੀ ਦੇ ਵਿੱਚ ਫਾਲਤੂ ਦੇ ਖਾਲਸਾ ਜੀ ਖਰਚੇ ਕਰਦੇ ਹਾਂ, ਕੱਪੜਿਆਂ ਤੇ ਹੋਰ ਫੈਸ਼ਨਾਂ ਦੇ ਵਿੱਚ ਅਸੀਂ ਖਰਚੇ ਕਰਦੇ ਹਾਂ, ਉਹਨਾਂ ਖਰਚਿਆਂ ਤੋਂ ਪਰਹੇਜ਼ ਰੱਖੋ। ਤੁਸੀਂ ਕਦੇ ਇਹ ਗੱਲ ਨੋਟ ਕੀਤੀ ਕਿ ਜਿਹੜੇ ਗੁਰੂ ਦੇ ਸਿੰਘ ਹੁੰਦੇ ਨੇ, ਸਿੰਘ ਸਿੰਘਣੀਆਂ ਹੁੰਦੀਆਂ ਨੇ, ਉਹਨਾਂ ਨੇ ਕਦੇ ਕੋਈ ਮੇਕਅਪ ਜਾਂ ਕੋਈ ਚੀਜ਼ ਨਹੀਂ ਕੀਤੀ ਹੁੰਦੀ, ਪਰ ਉਹਨਾਂ ਦੇ ਚਿਹਰਿਆਂ ਦੇ ਨੂਰ ਵੇਖਿਆ ਕਰੋ ਕਿ ਇੱਕ ਅਲੱਗ ਹੀ ਨੂਰ ਹੁੰਦਾ, ਚਿਹਰੇ ਖਿੜੇ ਹੁੰਦੇ ਨੇ, ਕਿਉਂਕਿ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਸਿੰਘ ਹੁੰਦੇ ਨੇ, ਗੁਰੂ ਦੇ ਨਾਲ ਜੁੜੇ ਹੁੰਦੇ ਨੇ। ਉਹਨਾਂ ਨੇ ਆਪਣਾ ਆਪ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਭੇਟ ਕੀਤਾ ਹੁੰਦਾ। ਇਹ ਕਹਿਣ ਦਾ ਭਾਵ ਕਿ ਉਹਨਾਂ ਨੇ ਸਭ ਕੁਛ ਆਪਣਾ ਗੁਰੂ ਨੂੰ ਸਮਝਿਆ ਹੁੰਦਾ ਹੈ। ਆਪਾਂ ਕਹਿ ਦਿੰਦੇ ਹਾਂ ਨਾ, ਇਹ ਧੀ ਪੁੱਤ ਮਾਤਾ ਪਿਤਾ ਵੀ ਸਾਡੇ ਨੇ, ਉਹਨਾਂ ਨੇ ਸਭ ਕੁਛ ਹੀ ਆਪਣਾ ਪਰਮਾਤਮਾ ਨੂੰ ਸਮਝਿਆ ਹੁੰਦਾ ਹੈ ਤੇ ਆਪਣਾ ਆਪ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਭੇਟ ਕੀਤਾ ਹੁੰਦਾ ਹੈ। ਇਸੇ ਤਰ੍ਹਾਂ ਖਾਲਸਾ ਜੀ, ਜੇ ਅਸੀਂ ਅੱਗੇ ਪਿੱਛੇ ਨਹੀਂ ਵੀ ਕਰ ਸਕਦੇ ਨਾ, ਤਾਂ ਤੁਸੀਂ ਹੁਣ ਕੁਝ ਕੁ ਦਿਨ ਜਿਹੜੇ ਸ਼ਹੀਦੀ ਦਿਨ ਚੱਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਕਮ ਸੇ ਕਮ ਤੁਸੀਂ ਆਪਣਾ ਸਾਰਾ ਕੁਛ ਆਪਣੇ ਘਰ ਦੇ ਵਿੱਚੋਂ ਪਰਿਵਾਰ ਨੂੰ ਸਮਝਾਓ ਜੋ ਗਲਤ ਰਸਤੇ ਤੇ ਚੱਲ ਰਿਹਾ, ਜੋ ਇਹਨਾਂ ਦਿਨਾਂ ਦੇ ਵਿੱਚ ਵੀ ਇਹ ਚੀਜ਼ਾਂ ਦਾ ਸੇਵਨ ਕਰ ਰਿਹਾ ਹੈ। ਤਾਂ ਖਾਲਸਾ ਜੀ, ਕਿੰਨੀ ਵੱਡੀ ਗਲਤ ਗੱਲ ਹੋ ਸਕਦੀ ਹੈ। ਇਹ ਸਭ ਕੁਛ ਇੱਥੇ ਹੀ ਰਹਿਣਾ ਹੈ। ਜੇ ਆਪਾਂ ਇੱਕ ਮਹੀਨਾ 2 ਮਹੀਨੇ ਇਹ ਚੀਜ਼ ਤੋਂ ਪਰਹੇਜ਼ ਕਰ ਲਾਂਗੇ ਤਾਂ ਆਪਣਾ ਕੁਝ ਵੀ ਨਹੀਂ ਘਟਣ ਲੱਗਾ। ਜੇਕਰ ਤੁਸੀਂ ਸਾਰੀ ਜ਼ਿੰਦਗੀ ਨਹੀਂ ਛੱਡ ਸਕਦੇ ਨਾ ਖਾਲਸਾ ਜੀ, ਤਾਂ ਤੁਸੀਂ 1-2 ਮਹੀਨੇ ਲਈ ਤਾਂ ਛੱਡ ਹੀ ਸਕਦੇ ਹੋ। ਉਦੋਂ ਬਾਅਦ ਤੁਸੀਂ ਕਿੰਨਾ ਮਰਜ਼ੀ ਖਾ ਪੀ ਲਿਓ ਆਪਣਾ, ਇਹੀ ਕਹਿ ਸਕਦੇ ਹਾਂ। ਪਰ ਇਹਨਾਂ ਦਿਨਾਂ ਦੇ ਵਿੱਚ ਕੋਸ਼ਿਸ਼ ਕਰੋ ਕਿ ਪਰਮਾਤਮਾ ਦੇ ਨਾਲ ਜੁੜੋ, ਹਰ ਰੋਜ਼ ਗੁਰਬਾਣੀ ਦਾ ਜਾਪ ਕਰੋ, ਸੇਵਾ ਸਿਮਰਨ ਕਰੋ, ਜੋ ਲੋੜਵੰਦ ਏ ਉਸ ਦੀ ਤੁਸੀਂ ਮਦਦ ਕਰੋ।
ਤੇ ਤੁਸੀਂ ਜੋ ਆਪਣੇ ਲੰਗਰ ਚੱਲਦੇ ਨੇ ਉਹਨਾਂ ਦੇ ਵਿੱਚ ਆਪਣੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਕਿਉਂਕਿ ਖਾਲਸਾ ਜੀ, ਸਾਡੇ ਘਰ ਦੇ ਵਿੱਚ ਜੋ ਬਜ਼ੁਰਗ ਸੀ ਉਹਨਾਂ ਦਾ ਕਹਿਣਾ ਹੁੰਦਾ ਸੀ ਕਿ ਜੇਕਰ ਅਸੀਂ ਰਸਤੇ ਦੇ ਵਿੱਚ ਕਿਤੇ ਵੀ ਲੰਗਰ ਚੱਲਦਾ ਹੈ ਨਾ, ਉਥੋਂ ਅਸੀਂ ਲੰਗਰ ਛਕ ਰਹੇ ਹਾਂ, ਤੇ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਜਿੰਨੀ ਤੁਹਾਡੀ ਕਿਰਤ ਹੈ, ਭਾਵੇਂ 5 ਭਾਵੇਂ 10, ਉਹ ਤੁਸੀਂ ਉੱਥੇ ਲੰਗਰ ਦੇ ਵਿੱਚ ਜ਼ਰੂਰ ਪਾ ਕੇ ਆਇਆ ਕਰੋ। ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਸ਼ਹੀਦੀ ਦਿਨਾਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਗੁਰੂ ਅੱਗੇ ਜ਼ਰੂਰ ਭੇਟ ਕਰੋ। ਤੁਸੀਂ ਆਪਣੇ ਆਪ ਨੂੰ ਇਸ ਤਰੀਕੇ ਦੇ ਨਾਲ ਕਿ ਸਵੇਰੇ ਅੰਮ੍ਰਿਤ ਵੇਲੇ ਉੱਠੋ, ਕੇਸੀ ਇਸ਼ਨਾਨ ਕਰੋ, ਜੋਤ ਜਗਾਓ, ਤੁਸੀਂ ਪਾਠ ਕਰੋ, ਸੁਖਮਨੀ ਸਾਹਿਬ, ਪੰਜ ਬਾਣੀਆਂ ਦਾ ਪਾਠ ਕਰੋ, ਮੂਲ ਮੰਤਰ ਦਾ ਜਾਪ ਕਰੋ, ਗੁਰਦੁਆਰਾ ਸਾਹਿਬ ਜਾਓ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਾਰੇ ਦਿਨ ਦੇ ਵਿੱਚ ਕੰਮਾਂ ਕਾਰਾਂ ਦੇ ਵਿੱਚੋਂ ਤੁਸੀਂ ਟਾਈਮ ਕੱਢ ਕੇ ਫਿਰ ਪਾਠ ਕਰੋ, ਰਹਿਰਾਸ ਸਾਹਿਬ ਕਰੋ। ਇਸ ਤਰੀਕੇ ਦੇ ਨਾਲ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣਾ ਆਪ ਭੇਟ ਕਰੋ। ਜਿੰਨੇ ਦਿਨ ਸ਼ਹੀਦੀ ਦਿਨ ਚੱਲਦੇ ਨੇ, ਇਸੇ ਤਰ੍ਹਾਂ ਆਪਣੀ ਰੂਟੀਨ ਨੂੰ ਰੱਖੋ। ਤੇ ਜੇਕਰ ਖਾਲਸਾ ਜੀ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਨਾ, ਤੁਸੀਂ ਬਿਲਕੁਲ ਗੁਰੂ ਵਾਲੇ ਬਣ ਜਾਂਦੇ ਹੋ, ਇਹਨਾਂ ਸਾਰੀਆਂ ਭੈੜੀਆਂ ਚੀਜ਼ਾਂ ਨੂੰ ਛੱਡ ਕੇ ਗੁਰੂ ਦੇ ਨਾਲ ਜੁੜ ਜਾਂਦੇ ਹੋ, ਤਾਂ ਤੁਸੀਂ ਯਾਦ ਰੱਖਿਓ ਖਾਲਸਾ ਜੀ, ਤੁਹਾਡੀ ਜਿਹੜੀ ਜ਼ਿੰਦਗੀ ਹੈ ਨਾ, ਉਹ ਸਵਰਗ ਬਣ ਜਾਏਗੀ। ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਨਹੀਂ ਆਵੇਗਾ। ਤੁਹਾਡੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਇੰਨੀ ਬੇਅੰਤ ਕਿਰਪਾ ਹੋ ਜਾਏਗੀ ਕਿ ਜਿਸ ਚੀਜ਼ ਦਾ ਤੁਹਾਨੂੰ ਕਦੇ ਅੰਦਾਜ਼ਾ ਵੀ ਨਹੀਂ ਆਵੇਗਾ, ਜਿਸ ਚੀਜ਼ ਬਾਰੇ ਤੁਸੀਂ ਨੇ ਕਦੇ ਸੋਚਿਆ ਨਹੀਂ ਹੋਵੇਗਾ ਖਾਲਸਾ ਜੀ, ਉਹ ਵੀ ਤੁਹਾਡੇ ਕਾਰਜ ਨੇ ਜਿਹੜੇ ਸਫਲ ਹੋਣੇ ਸ਼ੁਰੂ ਹੋ ਜਾਣਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਤਰੱਕੀਆਂ ਦੇ ਵਿੱਚ ਰੱਖਣਗੇ। ਤੁਸੀਂ ਇੱਕ ਵਾਰ ਆਪਣੀ ਇਹ ਇੱਕ ਚੀਜ਼ ਜ਼ਰੂਰ ਪਰਮਾਤਮਾ ਦੇ ਨਾਲ ਜੋੜੋ, ਆਪਣੇ ਆਪ ਨੂੰ ਗੁਰੂ ਵਾਲਾ ਬਣਾਓ ਤੇ ਗੁਰੂ ਦੇ ਨਾਲ ਜੁੜੋ। ਸੋ ਖਾਲਸਾ ਜੀ, ਇਹੀ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਕਈ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਆਪਣੇ ਬੱਚਿਆਂ ਭੈਣ ਭਰਾਵਾਂ ਨੂੰ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਦੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰੱਖਣੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਲੰਬੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਆਪਣੇ ਬੱਚਿਆਂ ਨੂੰ ਜ਼ਰੂਰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਪਰਮਾਤਮਾ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਬਣੀ ਰਹੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਸਾਰੇ ਹੀ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੁਹਾਡੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਪੂਰੀਆਂ ਕਰਨ। ਜਦੋਂ ਵੀ ਤੁਸੀਂ ਗੁਰੂ ਨਾਲ ਜੁੜੋਗੇ ਖਾਲਸਾ ਜੀ, ਗੁਰੂ ਵਾਲੇ ਬਣੋਗੇ ਤੇ ਸਭ ਤੋਂ ਪਹਿਲਾਂ ਵਿਸ਼ਵਾਸ ਤੇ ਸ਼ਰਧਾ ਭਾਵਨਾ ਗੁਰੂ ਤੇ ਬਣਾਇਓ, ਫਿਰ ਦੇਖਿਓ ਪਰਮਾਤਮਾ ਦੀ ਕਿਵੇਂ ਕਿਰਪਾ ਹੁੰਦੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।